ਕਾਲਕਲਾ ਇੱਕ ਬੇਰਵੀ ਦਾ ਮਾਮਲਾ ਸਾਹਮਣੇ ਆਇਆ ਸਰ ਕਿ ਫੋਨਾਗਰਾਿਆਂ ਦੇ ਅੰਦਰ ਇੱਕ ਪਿੰਡ ਮਾਲਾਂ ਪਿੰਡ ਜਿਹੜਾ ਪੈਂਦਾ ਹੈਗਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕੱਲ ਸਾਡੇ ਕੋਲ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਹੈਗੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ ਕੁਝ 4-5 ਅੰਗ ਜਿਹੜੇ ਹੈਗੇ ਨੇ ਖਿਲਰੇ ਹੋਏ ਸੀ ਤੇ ਇੱਕ ਜਸਪ੍ਰੀਤ कौर ਦੇ ਨਾਂ ਦੀ ਲੇਡੀ ਹੈਗੀ ਜਿਹਦੇ ਵੱਲੋਂ ਸਾਨੂੰ ਇਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸ਼ੇਅਰ ਕੀਤੀ ਗਈ ਸੀ ਉਹਦੇ ਤਹਿਤ ਜਿਹੜਾ ਹੈ ਕਿ ਸਾਡੇ ਡੀਐਸਪੀ ਫਲੋਰ ਭਰਤ ਮਸੀਹ ਜੀ ਐਂਡ ਸਾਡੇ ਐਸਐਚਓ ਗਰਾਇਆ ਇੰਸਪੈਕਟਰ ਸਿਕੰਦਰ ਸਿੰਘ ਇਮੀਡੀਏਟਲੀ ਮੌਕੇ ਦੇ ਉੱਤੇ ਗਿਆ ਜਿਨ੍ਹਾਂ ਨੇ ਜਾ ਕੇ ਉੱਥੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜੇ ਉੱਥੇ ਹਾਜ਼ਰੀਨ ਸੰਗਤ ਹੈ ਕਿਸੇ ਉਹਨਾਂ ਦੀ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਐਂਡ ਪਲੱਸ ਉੱਥੇ ਜਿਹੜੇ ਸੀਸੀਟੀਵੀ ਜਿਹੜੇ ਫੁੱਡੇ ਸੀ ਉਹਦਾ ਅਨਲਿਸਿਸ ਕੀਤਾ ਗਿਆ ਤਾਂ ਕਾਫੀ ਜੜੀ ਹੈਗੀ ਹੈ ਉਹਨਾਂ ਨੇ ਢਗਾਈ ਨਾਲ ਇਸ ਦੇ ਵਿੱਚ ਸੰਜੀਤਗੀ ਨੂੰ ਸਮਝਦੇ ਹੋਏ ਢਗਾਈ ਨਾਲ ਜਿਹੜੀ ਹੈਗੀ ਤਫ਼ਤੀਸ਼ ਕੀਤੀ ਇਹਦੇ ਵਿੱਚ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ 21 ਨੰਬਰ ਮੁਕੱਦਮਾ ਤਾਣਾ ਗੁਰਾਇਆਂ ਦੇ ਵਿੱਚ ਅੰਡਰ ਸੈਕਸ਼ਨ 299 ਬੀ ਐਨ ਐਸ ਜਿਹੜੀ ਧਾਰਾ ਹੈਗੀ ਹੈ ਉਹਦੇ ਤਹਿਤ ਤਾਣਾ ਗੁਰਾਇਆਂ ਦੇ ਵਿੱਚ ਦਰਜ ਕੀਤਾ ਗਿਆ ਹੈਗਾ ਇੱਕ ਇਹ ਬਾਈ ਨੇ ਮੁਕੱਦਮਾ ਦਰਜ ਕੀਤਾ ਗਿਆ ਅਦਰੀ ਪਰਮੇ ਨਾਮ ਕੇ ਹੈ ਜਿਹਿਸ ਵੇਲੇ ਇਹਦਾ ਜਿਹੜਾ ਦੋਸ਼ੀ ਹੈਗਾ ਸੀ ਉਹ ਇੱਕ ਬੱਚਾ ਹੈਗਾ ਜਿਹੜਾ 10ਵੀਂ ਕਲਾਸ ਦੇ ਵਿੱਚ ਪੜਦਾ ਜਦੀ ਉਮਰ ਕਰੀਬ 15 ਕਿ ਸਾਲ ਹੈਗੀ ਹੈ ਛੋਟੀ ਉਮਰ ਦਾ ਜੁਵਨਾਈਲ ਹੈਗਾ ਐਂਡ ਉਹ ਮਾਨਸਿਕ ਤੌਰ ਤੇ ਵੀ ਜਿਵੇਂ ਆਪਾਂ ਕਹਿ ਸਕਦੇ ਆ ਕਿ ਉਹ ਜਾਵੇ ਅਲਰਟ ਨਹੀਂ ਹੈਗਾ ਸਤਰਕ ਜਿਹੜਾ ਬੱਚਾ ਨਹੀਂ ਹੈਗਾ ਸਰ ਉਸਨੇ ਆਖਿਆ ਕਿ ਕਿਸੇ ਨੇ ਕਰਵਾਇਆ ਸੀ ਕੋਈ ਪਤਾ ਲੱਗਾ ਸੀ ਵੀ ਕਿਸੇ ਸ਼ਾਇਦ ਕਿਸੇ ਨੇ ਨਹੀਂ ਉਹਦੇ ਵਿੱਚ ਹਲੇ ਤੱਕ ਸਾਡੀ ਜਿਹੜੀ ਤਫ਼ਤੀਸ਼ ਹੈਗੀ ਆ ਉਹਦੇ ਵਿੱਚ ਕਿਸ ਉਹਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ ਕਿ ਕਿਸੇ ਨੇ ਉਸ ਤੋਂ ਕਰਵਾਇਆ ਹੋਵੇ ਉਹ ਵੀ ਪੁੱਛਦੇ ਉਹਦੇ ਵਿੱਚ ਬੱਚੇ ਦੀ ਜੇ ਆਇਆ ਸੀ ਕਿ ਉਹਦੇ ਦੋਨੇ ਤਰ੍ਹਾਂ ਆਪਸ ਦੇ ਵਿੱਚ ਜਿਹੜੇ ਹੈਗੇ ਕੋਈ ਲੜਦੇ ਹੈਗੇ ਸੀ ਤਾਂ ਉਹਦੇ ਮਨ ਦੇ ਵਿੱਚ ਕੋਈ ਖਿਆਲ ਆਇਆ ਕਿ ਇਹਨਾਂ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਉਲਝ ਜਾਣ ਜਾਂ ਕਿਸੇ ਤਰੀਕੇ ਉਹਨੂੰ ਲੱਗਿਆ ਬੱਚੇ ਨੂੰ ਕਿ ਇਹਨੂੰ ਪ੍ਰਮਾਤਮਾ ਵੱਲੋਂ ਇਹਨਾਂ ਨੂੰ ਕੋਈ ਸਬਕ ਸਿਖਾਉਣਿਆ ਜਾਣਾ ਚਾਹੀਦਾ ਤਾਂ ਇਸ ਜਿਹੜੀ ਹੈਗੀ ਹੈ ਘਟਨਾ ਜਦੋਂ ਜਦ ਤੱਕ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਹੈਗੇ ਸੀ ਫੁਟੇਜ ਦੇ ਵਿੱਚ ਉਹ ਬੱਚੇ ਦੀ ਜਿਹੜੀ ਹੈਗੀ ਆ ਜਦੋਂ ਜਾਂਦਾ ਮੱਥਾ ਟੇਕਦਾ ਤਾਂ ਉਸ ਤੋਂ ਬਾਅਦ ਜਦੋਂ ਬਾਹਰ ਨਿਕਲਦਾ ਤਾਂ ਉਹ ਜਿਹੜੇ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਹੈਗੇ ਖਿਲਾਰ ਰਿਹਾ ਤੇ ਸਿੱਟ ਕੇ ਬਾਹਰ ਆਉਂਦਾ ਉਹਦੇ ਤੋਂ ਆਡੈਂਟੀਫਾਈ ਜਾਂਦਾ ਤੇ ਉਸ ਵਕਤ ਦੀ ਜਿਹੜਾ ਹੈਗਾ ਇਕੱਲਾ ਹੀ ਹੈਗਾ ਸੀ ਇਹਦਾਂ ਦੀ ਘਟਨਾ ਪਹਿਲਾਂ ਵੀ ਬਹੁਤ ਹੋ ਚੁੱਕੀ ਆ ਸਰ ਪੁਲਿਸ ਇਸ ਤੇ ਕਿੰਨਾ ਐਕਸ਼ਨ ਲੇਗੀ ਦੇਖੋ ਇਹਦੇ ਵਿੱਚ ਜੋ ਸਾਡੇ ਕੋਲੇ ਲੀਗਲ ਪ੍ਰੋਵੀਜ਼ਨਸ ਹੈਗੀਆਂ ਲਾਅ ਦੀਆਂ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਸਖਤ ਕਾਰਵਾਈ ਕਰਦੇ ਆਂ ਤਾਂ ਇਹ ਬੇਸ਼ੱਕ ਯੋਗ ਨਹੀਂ ਲੱਗਦਾ ਕਿ ਸਾਡਾ ਜਿਹੜਾ ਹੈਗਾ ਤਫ਼ਤੀਸ਼ ਦੇ ਵਿੱਚ ਅਗਰ ਕੋਈ ਹੋਰ ਵੀ ਦੋਸ਼ੀ ਇਹਦੇ ਬੈਕਐਂਡ ਤੇ ਹੁੰਦਾ ਜਾਂ ਸਾਡੀ ਤਫ਼ਤੀਸ਼ ਦੇ ਵਿੱਚ ਆਉਂਦਾ ਕਿ ਕਿਸੇ ਦਾ ਰੋਲ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਸਰ ਟਾਈਮਿੰਗ ਕੀ ਸੀ ਸਰ ਕੈਮਰੇ ਅੰਦਰ ਚੱਲਦੇ ਸੀ ਸਾਰੇ ਵੀ ਕੈਮਰੇ ਸਾਡੇ ਕੋਲ ਜਿਹੜੀ ਹੈਗੀ ਹੈ ਕੱਲ ਜਿਹੜੀ ਸ਼ਾਮ ਨੂੰ 5 ਵਜੇ ਦੇ ਕਰੀਬ ਜਿਹੜੀ ਹੈਗੀ ਹੈ ਇਨਫਾਰਮੇਸ਼ਨ ਜਿਹੜੀ ਹੈਗੀ ਉਹਨੇ ਦਿੱਤੀ ਹੈਗੀ ਆ ਤਾਂ ਉਸ ਤੋਂ ਪਹਿਲਾਂ ਜਿਹੜੀ ਹੋਈ ਹੈ ਸੀਸੀਟੀਵੀ ਸਭ ਕੈਮਰੇ ਅੰਦਰ ਚੱਲਦੇ ਕੋਈ ਨਹੀਂ ਇਸ ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਜਿਹੜਾ ਅੰਦਰ ਹਾਲ ਦੇ ਵਿੱਚ ਨਹੀਂ ਚੱਲਦੇ ਪਰ ਇੱਕ ਬਾਹਰ ਜਿਹੜਾ ਕੈਮਰਾ ਲੱਗਿਆ ਉਹਦੇ ਵੀਡੀਓ ਦੇ ਵਿੱਚ ਆਪਾਂ ਕਹਿੰਦਾ ਗਲਿਆਰੇ ਦੇ ਵਿੱਚ ਜਿਹੜਾ ਲੱਗਿਆ ਉਹਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਹਾਲ ਚੋਂ ਬਾਹਰ ਨਿਕਲਦਾ ਤਾਂ ਉੱਤੇ ਉਹ ਜਿਹੜਾ ਬੱਚਾ ਹੈਗਾ ਉਹ ਦਿਸ ਰਿਹਾ ਹੈਗਾ ਕਿ ਉਹ ਜਿਹੜਾ ਹੈਗਾ ਕੋਈ ਪੰਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਉਹਨਾਂ ਨੂੰ ਖਿਲਾਰ ਰਿਹਾ ਜਾਂ ਕੋਈ ਜਿਵੇਂ ਆਪਾਂ ਦੂਰੋਂ ਇਮੇਜ ਆ ਜਾਂਦੀ ਹੈ ਕਿ ਉਹਦੇ ਵਿੱਚ ਸੁੱਟ ਰਿਹਾ ਤਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਦੋਂ ਉੱਥੋਂ ਦੇਖੇ ਤਾਂ ਉਹ ਵੀਡੀਓ ਦੇ ਵਿੱਚ ਵੀ ਇਹ ਸਾਫਤ ਹੁੰਦਾ ਕਿ